Jalandhar CP Swapan Sharma ਦੇ ਵੱਲੋਂ 6 ਪੁਲਿਸ ਅਧਿਕਾਰੀਆਂ ਨੂੰ ਨੌਕਰੀ ਚੋਂ ਬਾਹਰ ਕੱਢ ਦਿੱਤਾ ਹੈ। ਨੌਕਰੀ ਤੋਂ ਬਾਹਰ ਦਾ ਰਸਤਾ ਦਿਖਾਇਆ, ਮਹਿਕਮੇ ਤੋਂ ਬਾਹਰ ਦਾ ਰਸਤਾ ਦਿਖਾਇਆ, ਆਊਟ ਕਰ ਦਿੱਤਾ ਹੈ। ਕਿਉਂ ਕੀਤਾ ਗਿਆ ਆਊਟ? ਤਾਂ ਬਹੁਤ ਵੱਡੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਇਹਨਾਂ 6 ਮੁਲਾਜ਼ਮਾਂ ਦੇ ਵੱਲੋਂ ਬਾਹਰਲੇ ਮੁਲਕਾਂ ਦੇ ਵੀਜ਼ੇ ਲਗਾਏ ਹੋਏ ਸੀ ਔਰ ਵੀਜ਼ਾ ਲਗਾ ਕੇ ਲਗਾਤਾਰ ਉਹ ਬਾਹਰ ਰਹਿ ਰਹੇ ਸੀ, ਛੁੱਟੀ ਤੋਂ ਕੱਟ ਕੇ ਟਾਈਮ ਸਿਰ ਹਾਜ਼ਰ ਨਹੀਂ ਹੋਏ, ਵੱਖ-ਵੱਖ ਤਰ੍ਹਾਂ ਦੇ ਬਹਾਨੇ ਲਗਾਏ ਗਏ, ਜਿਸ ਤੋਂ ਬਾਅਦ ਤੁਹਾਨੂੰ ਪਲੇਟਾਂ ਰਾਹੀਂ ਵੀ ਸਮਝਾਉਂਦੇ ਚੱਲਾਂਗੇ। ਵੱਡੀ ਜਾਣਕਾਰੀ ਦੇ ਰਹੇ ਹਾਂ ਤੁਹਾਨੂੰ। ਤਾਂ ਤਸਵੀਰ ਜਿਹੜੀ ਚਿੱਠੀ ਦੀ ਸਾਹਮਣੇ ਆਈ ਹੈ, ਇਸ 'ਚ ਸਾਫ਼ ਤੌਰ ਤੇ ਲਿਖਿਆ ਗਿਆ ਹੈ ਕਿ 6 ਪੁਲਿਸ ਮੁਲਾਜ਼ਮਾਂ ਨੂੰ ਪੂਰੀ ਸਖਤੀ ਦੇ ਨਾਲ ਪੂਰੀ ਜਾਂਚ ਤੋਂ ਬਾਅਦ ਬਾਹਰ ਦਾ ਰਸਤਾ ਦਿਖਾਇਆ ਜਾ ਰਿਹਾ ਹੈ। ਛੁੱਟੀ ਪ੍ਰਾਪਤ ਕਰਨ ਤੋਂ ਬਾਅਦ ਕੈਨੇਡਾ, ਆਸਟ੍ਰੇਲੀਆ ਰਹਿ ਰਹੇ ਸੀ। ਛੁੱਟੀ ਖਤਮ ਹੋਣ ਤੋਂ ਬਾਅਦ ਤਾਂ ਇੱਕ ਅਧਿਕਾਰੀ ਵਾਪਸ ਹੀ ਨਹੀਂ ਪਰਤਿਆ, ਡਿਊਟੀ ਤੇ ਨਹੀਂ ਪਰਤਿਆ ਔਰ ਤਨਖਾਹ ਜਿਹੜੀ ਹੈ ਉਹਨਾਂ ਨੂੰ ਬਰਾਬਰ ਸਰਕਾਰ ਵੱਲੋਂ ਜਾ ਰਹੀ ਹੈ, ਪਰ ਕੈਨੇਡਾ, ਆਸਟ੍ਰੇਲੀਆ ਦੇ ਵਿੱਚ ਛੁੱਟੀ ਕੱਟ ਕੇ ਜਾ ਰਹੇ ਸੀ, ਜਿਸ ਨੂੰ ਲੈ ਕੇ ਜਲੰਧਰ ਪੁਲਿਸ ਕਮਿਸ਼ਨਰ ਨੇ ਵੱਡਾ ਐਕਸ਼ਨ ਕੀਤਾ ਹੈ। 6 ਪੁਲਿਸ ਮੁਲਾਜ਼ਮਾਂ ਨੂੰ ਨੌਕਰੀ ਤੋਂ ਬਾਹਰ ਕੱਢ ਦਿੱਤਾ ਹੈ, ਬਰਖਾਸਤ ਕਰ ਦਿੱਤਾ ਹੈ। ਕੋਈ ਸਸਪੈਂਸ਼ਨ ਨਹੀਂ, ਕੋਈ ਪੇਸ਼ ਹੋਣ ਦੇ ਹੁਕਮ ਨਹੀਂ, ਸਿੱਧਾ ਨੌਕਰੀ ਤੋਂ ਬਾਹਰ। ਇੱਕ ਪੁਲਿਸ ਕਰਮੀ ਲਗਾਤਾਰ ਗੈਰ ਹਾਜ਼ਰ ਚੱਲ ਰਿਹਾ ਸੀ। 5 ਪੁਲਿਸ ਵਾਲੇ ਛੁੱਟੀ ਲੈ ਕੇ ਕੈਨੇਡਾ, ਆਸਟ੍ਰੇਲੀਆ ਗਏ ਹੋਏ ਸੀ। ਸਾਰਿਆਂ ਨੂੰ ਸਰਕਾਰ ਵੱਲੋਂ ਤਨਖਾਹ ਵੀ ਬਰਾਬਰ ਜਾ ਰਹੀ ਸੀ, ਪਰ ਫਿਰ ਵੀ ਕੋਈ ਪੇਸ਼ ਨਹੀਂ ਹੋ ਰਿਹਾ ਸੀ ਸਮੇਂ ਸਿਰ, ਜਿਸ ਤੋਂ ਬਾਅਦ ਸਵਪਨ ਸ਼ਰਮਾ ਸੀਪੀ ਜੋ ਜਲੰਧਰ ਦੇ ਨੇ, ਉਹਨਾਂ ਨੂੰ ਇਸ ਦੀ ਜਾਣਕਾਰੀ ਮਿਲੀ ਤਾਂ ਸਿੱਧੇ ਤੌਰ ਤੇ ਉਹਨਾਂ ਨੇ ਕਿਹਾ, ਚਿੱਠੀ 'ਚ ਸਿੱਧੇ ਤੌਰ ਤੇ ਲਿਖਿਆ ਵੀ ਹੋਇਆ ਕਿ ਪੂਰੀ ਜਾਂਚ ਕਰਕੇ ਕਾਰਵਾਈ ਕੀਤੀ ਗਈ ਹੈ। ਇਸ ਕਰਕੇ ਕਾਰਵਾਈ ਕੀਤੀ ਗਈ ਹੈ ਤਾਂ ਜੋ ਸ਼ਹਿਰ ਦੇ ਹੋਰ ਜਿੰਨੇ ਮੁਲਾਜ਼ਮ ਨੇ ਇਹ ਗਲਤੀ ਬਿਲਕੁਲ ਨਾ ਕਰਨ, ਇਹ ਉਲੰਘਣਾ, ਇਹ ਅਨੁਸ਼ਾਸਨ ਭੰਗ ਬਿਲਕੁਲ ਨਾ ਕਰਨ, ਜਵਾਬਦੇਹੀ ਹੋਣੀ ਪਵੇਗੀ। ਪ੍ਰੋਟੋਕੋਲ ਦੀ ਉਲੰਘਣਾ ਕੀਤੀ ਹੈ ਇਹਨਾਂ ਪੁਲਿਸ ਮੁਲਾਜ਼ਮਾਂ ਨੇ, ਜਿਸ ਤੋਂ ਬਾਅਦ ਸਿੱਧੇ ਤੌਰ ਤੇ ਨੌਕਰੀ ਤੋਂ ਬਾਹਰ ਦਾ ਰਸਤਾ ਦਿਖਾਇਆ ਹੈ। ਇੱਕ ਕਰਮਚਾਰੀ ਆਪਣੀ ਡਿਊਟੀ ਤੋਂ ਲਗਾਤਾਰ ਗੈਰ ਹਾਜ਼ਰ ਚੱਲ ਰਿਹਾ ਸੀ। 5 ਕਰਮਚਾਰੀ ਐਕਸ ਇੰਡੀਆ ਛੁੱਟੀ ਜਿਹੜੀ ਆ ਪ੍ਰਾਪਤ ਕਰਕੇ ਗਏ ਸੀ, ਪਰ ਸਮੇਂ ਸਿਰ ਨਹੀਂ ਪਹੁੰਚੇ, ਜਿਸ ਤੋਂ ਬਾਅਦ ਇਹ ਐਕਸ਼ਨ ਲਿਆ ਗਿਆ ਹੈ ਸੀਪੀ ਸਵਪਨ ਸ਼ਰਮਾ ਤੋਂ। 5 ਕਰਮਚਾਰੀ ਐਕਸ ਇੰਡੀਆ ਛੁੱਟੀ ਪ੍ਰਾਪਤ ਕਰਨ ਤੋਂ ਬਾਅਦ ਕੈਨੇਡਾ ਤੇ ਆਸਟ੍ਰੇਲੀਆ ਗਏ ਸਨ, ਪਰ ਛੁੱਟੀ ਖਤਮ ਹੋਣ ਤੋਂ ਬਾਅਦ ਨਿਰਧਾਰਤ ਸਮੇਂ ਵਿੱਚ ਭਾਰਤ ਵਾਪਸ ਆਉਣ ਵਿੱਚ ਅਸਫਲ ਰਹੇ ਨੇ। ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਤਾਂ ਹੋਰ ਵੀ ਜਾਣਕਾਰੀ ਸਾਂਝੀ ਕਰਾਂਗੇ ਤੁਹਾਡੇ ਨਾਲ, ਮੇਰੇ ਸਹਿਯੋਗੀ ਪੱਤਰਕਾਰ ਗਗਨ ਵੀ ਜੁੜਨਗੇ। ਤਾਂ ਜਾਣਕਾਰੀ ਜੋ ਨਿਕਲ ਕੇ ਸਾਹਮਣੇ ਆ ਰਹੀ ਹੈ, ਇੱਕ ਪੁਲਿਸ ਕਰਮੀ ਲਗਾਤਾਰ ਗੈਰ ਹਾਜ਼ਰ ਚੱਲ ਰਿਹਾ ਸੀ, ਤਾਂ 5 ਪੁਲਿਸ ਕਰਮੀ ਛੁੱਟੀ ਕੱਟਣ ਦੇ ਬਾਬਤ ਵੀ ਜਿਹੜਾ ਪੇਸ਼ ਨਹੀਂ ਹੋ ਰਹੇ ਸੀ, ਜਿਸ ਤੋਂ ਬਾਅਦ ਐਕਸ਼ਨ ਲਿਆ ਗਿਆ ਹੈ। ਸਭ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਮੇਰੇ ਸਹਿਯੋਗੀ ਗਗਨ ਮੇਰੇ ਨਾਲ ਜੁੜ ਚੁੱਕੇ ਨੇ। ਗਗਨ, ਕੀ ਕੁਝ ਅਪਡੇਟ ਹੈ? ਸਿੱਧਾ ਨੌਕਰੀ ਦਾ ਰਸਤਾ ਕਿਉਂ ਦਿਖਾ ਦਿੱਤਾ ਗਿਆ? ਬਹੁਤ ਵੱਡਾ ਐਕਸ਼ਨ ਹੈ ਆਪਣੇ ਆਪ 'ਚ, ਕਿਉਂਕਿ ਸਸਪੈਂਸ਼ਨ ਵੀ ਕੀਤੀ ਜਾ ਸਕਦੀ ਸੀ, ਪੇਸ਼ ਹੋਣ ਦੇ ਲਈ ਵੀ ਕਿਹਾ ਜਾ ਸਕਦਾ ਸੀ, ਪਰ ਉਹਨਾਂ ਨੇ ਸਿੱਧੇ ਤੌਰ ਤੇ ਜੋ ਚਿੱਠੀ 'ਚ ਲਿਖਿਆ ਕਿ ਇਹ ਕਾਰਵਾਈ ਬਹੁਤ ਹੀ ਜਾਂਚ ਕਰਕੇ, ਵੱਡੀ ਜਾਂਚ ਕਰਕੇ ਜਿਹੜੀ ਹੈ ਕੀਤੀ ਗਈ ਹੈ।
ਬਿਲਕੁਲ, ਦੇਖੋ ਪ੍ਰਿੰਸ, ਜੋ ਜਲੰਧਰ ਦੇ CP ਨੇ ਸਵਪਨ ਸ਼ਰਮਾ, ਉਹਨਾਂ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ ਔਰ ਤੁਹਾਡੇ ਧਿਆਨ ਦੇ ਵਿੱਚ ਵੀ ਹੋਊਗਾ ਕਿ ਇਸ ਤੋਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਉਹਨਾਂ ਨੇ ਵੀ ਇਹ ਖਾਸ ਤੌਰ ਦੇ ਉੱਤੇ ਹਦਾਇਤਾਂ ਜਾਰੀ ਕੀਤੀਆਂ ਸੀ ਕਿ ਜਿਹੜੇ ਮੁਲਾਜ਼ਮ ਇਸ ਵੇਲੇ ਕੰਮ ਕਰ ਰਹੇ ਨੇ, ਉਹ ਆਪਣੀ ਥਾਣਿਆਂ ਦੇ ਵਿੱਚ ਡਿਊਟੀ ਚੰਗੇ ਤਰੀਕੇ ਨਾਲ ਨਿਭਾਉਣ, ਆਪਣਾ ਕੰਮ ਜਿਹੜਾ ਹੈ ਉਹ ਚੰਗੇ ਤਰੀਕੇ ਦੇ ਨਾਲ ਉਸ ਨੂੰ ਪੂਰਾ ਕਰਨ। ਔਰ ਉੱਥੇ ਹੀ ਜਦੋਂ ਹੁਣ ਸਵਪਨ ਸ਼ਰਮਾ ਨੇ ਜਲੰਧਰ ਦੇ CP ਵਜੋਂ ਚਾਰਜ ਸੰਭਾਲਿਆ ਔਰ ਉਹਨਾਂ ਨੇ ਜਦੋਂ ਇਹ ਸਾਰੀ ਛਾਣਬੀਣ ਕੀਤੀ, ਚੈੱਕ ਕੀਤਾ ਕਿ ਕਿੰਨੇ ਮੁਲਾਜ਼ਮ ਨੇ, ਕਿੰਨੀ ਫੋਰਸ ਹੈ, ਕਿਉਂਕਿ ਇਹ ਵੀ ਅਕਸਰ ਕਿਹਾ ਜਾਂਦਾ ਸੀ ਕਿ ਸਿਕਿਉਰਿਟੀ ਦੇ ਵਿੱਚ ਹੀ ਪੁਲਿਸ ਫੋਰਸ ਜਿਹੜੀ ਹੈਗੀ ਹੈ ਡਿਪਲੋਏ ਰਹਿੰਦੀ ਹੈ, ਥਾਣਿਆਂ ਦੇ ਵਿੱਚ ਜਿਹੜੇ ਮੁਲਾਜ਼ਮ ਨੇ ਉਹ ਘੱਟ ਰਹਿੰਦੇ ਨੇ, ਥਾਣਿਆਂ ਦੇ ਵਿੱਚ ਜਿਹੜੇ ਪੁਲਿਸ ਮੁਲਾਜ਼ਮ ਨੇ ਉਹ ਘੱਟ ਨਜ਼ਰ ਆਉਂਦੇ ਨੇ। ਤਾਂ ਉਸ ਤੋਂ ਬਾਅਦ ਜਿਹੜੀ ਇਹ ਇਨਵੈਸਟੀਗੇਸ਼ਨ ਕੀਤੀ ਗਈ ਤਾਂ ਵੱਖ-ਵੱਖ ਅਧਿਕਾਰੀਆਂ ਨੂੰ ਜਿਹੜਾ ਹੈਗਾ ਉਹ ਜਦੋਂ ਚੈੱਕ ਕੀਤਾ ਗਿਆ ਤਾਂ ਉਸ ਦੇ ਵਿੱਚ ਪਾਇਆ ਗਿਆ ਕਿ ਜਿਹੜੇ ਇਸ ਦੇ ਵਿੱਚ ਖਾਸ ਤੌਰ ਦੇ ਉੱਤੇ ਦੋ ਸੀਨੀਅਰ ਰੈਂਕ ਦੇ ਅਧਿਕਾਰੀ ਸਨ ਔਰ ਇਸ ਦੇ ਨਾਲ ਨਾਲ ਇੱਕ ਮਹਿਲਾ ਅਧਿਕਾਰੀ ਵੀ ਸੀ, ਦੋ ਹੈੱਡ ਕਾਂਸਟੇਬਲ ਸੀਗੇ, ਇੱਕ ਲੇਡੀ ਕਾਂਸਟੇਬਲ ਸੀਗੀ, ਇੱਕ ਸੀਨੀਅਰ ਕਾਂਸਟੇਬਲ ਸੀਗਾ ਤੇ ਦੋ ਕਾਂਸਟੇਬਲ ਸਨ। ਔਰ ਇਹਨਾਂ ਦੇ ਵਿੱਚੋਂ ਇੱਕ ਮੁਲਾਜ਼ਮ ਜਿਹੜਾ ਸੀਗਾ ਉਹ ਉਸ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਉਹ ਜੋ ਚਿੱਠੀ ਦੇ ਵਿੱਚ ਜ਼ਿਕਰ ਆਉਂਦਾ ਹੈ ਕਿ ਇੱਕ ਕਰਮਚਾਰੀ ਆਪਣੀ ਡਿਊਟੀ ਤੋਂ ਲਗਾਤਾਰ ਗੈਰ ਹਾਜ਼ਰ ਚੱਲ ਰਿਹਾ ਸੀ, ਯਾਨੀ ਕਿ ਉਹ ਡਿਊਟੀ ਦੇ ਉੱਤੇ ਆਇਆ ਹੀ ਨਹੀਂ, ਨਾ ਹੀ ਕਦੀ ਉਸਨੇ ਇਨਫੋਰਮ ਕੀਤਾ ਕਿ ਮੈਂ ਡਿਊਟੀ ਤੇ ਕਿਉਂ ਨਹੀਂ ਆ ਰਿਹਾ, ਨਾ ਹੀ ਉਸਨੇ ਕਿਸੇ ਨੂੰ ਜਾਣਕਾਰੀ ਦਿੱਤੀ ਆਪਣੇ ਸੀਨੀਅਰ ਨੂੰ, ਔਰ ਲਗਾਤਾਰ ਐਬਸੈਂਟ ਚੱਲ ਰਿਹਾ ਸੀ। ਔਰ ਜਿਹੜੇ ਇਸ ਦੇ ਵਿੱਚੋਂ ਪੰਜ ਹੋਰ ਜਿਹੜੇ ਅਧਿਕਾਰੀ ਸਸਪੈਂਡ ਕੀਤੇ ਨੇ, ਉਹ ਕੈਨੇਡਾ ਤੇ ਅਮਰੀਕਾ, ਜੋ ਇਹ ਕਿਉਂਕਿ ਕੋਈ ਸਰਕਾਰੀ ਨੌਕਰੀ ਦੇ ਉੱਤੇ ਕੰਮ ਕਰ ਰਿਹਾ ਹੁੰਦਾ ਤਾਂ ਉਹਨੂੰ ਐਕਸ ਇੰਡੀਆ ਲੀਵ ਲੈਣੀ ਹੁੰਦੀ ਹੈ, ਡਿਪਾਰਟਮੈਂਟ ਤੋਂ ਜਿਹੜੀ ਲੀਵ ਹੈ ਉਹ ਗ੍ਰਾਂਟ ਹੁੰਦੀ ਹੈ ਤੇ ਉਸ ਤੋਂ ਬਾਅਦ ਹੀ ਉਹ ਵਿਦੇਸ਼ ਦਾ ਦੌਰਾ ਕਰ ਸਕਦਾ। ਤੇ ਇਸ ਦੇ ਵਿੱਚੋਂ ਪੰਜ ਜਿਹੜੇ ਪੁਲਿਸ ਮੁਲਾਜ਼ਮ ਸੀ ਉਹ ਵਿਦੇਸ਼ੀ ਦੌਰੇ ਦੇ ਉੱਤੇ ਗਏ ਹੋਏ ਸਨ, ਕੈਨੇਡਾ ਤੇ ਆਸਟ੍ਰੇਲੀਆ ਉਹ ਦੌਰੇ ਦੇ ਉੱਤੇ ਗਏ ਹੋਏ ਸੀ। ਔਰ ਜਦੋਂ ਉਹਨਾਂ ਦੀ ਲੀਵ ਖਤਮ ਹੋ ਗਈ, ਯਾਨੀ ਕਿ ਜਿੰਨੀ ਸਰਕਾਰ ਦੇ ਵੱਲੋਂ ਉਹਨਾਂ ਨੂੰ ਲੀਵ ਸੈਂਕਸ਼ਨ ਕੀਤੀ ਗਈ ਸੀ, ਜੋ ਐਕਸ ਇੰਡੀਆ ਲੀਵ ਉਹਨਾਂ ਨੂੰ ਦਿੱਤੀ ਗਈ ਸੀ, ਉਹ ਖਤਮ ਹੋ ਚੁੱਕੀ ਹੈ ਔਰ ਉਸ ਦੇ ਬਾਵਜੂਦ ਵੀ ਉਹ ਆਪਣੀ ਡਿਊਟੀ ਦੇ ਉੱਤੇ ਨਹੀਂ ਪਰਤ ਰਹੇ, ਤਾਂ ਇਸ ਦੇ ਚਲਦਿਆਂ ਹੋਇਆਂ ਉਹਨਾਂ ਨੂੰ ਹੁਣ ਨੌਕਰੀ ਤੋਂ ਡਿਸਮਿਸ ਕਰ ਦਿੱਤਾ ਗਿਆ ਹੈ। ਔਰ ਛੁੱਟੀ ਖਤਮ ਹੋਣ ਦੇ ਬਾਵਜੂਦ ਵੀ ਜਦੋਂ ਉਹ ਆਪਣੀ ਡਿਊਟੀ ਉਹਨਾਂ ਨੇ ਜੁਆਇਨ ਨਹੀਂ ਕੀਤੀ ਤਾਂ ਉਹਨਾਂ ਨੂੰ ਡਿਊਟੀ ਤੋਂ ਹੁਣ ਡਿਸਮਿਸ ਕਰ ਦਿੱਤਾ ਗਿਆ ਹੈ। ਔਰ ਨਾਲ ਹੀ ਉਹਨਾਂ ਨੇ ਸਖਤ ਆਦੇਸ਼ ਜਿਹੜੇ ਨੇ ਹੋਰ ਵੀ ਜਿਹੜੇ ਪੁਲਿਸ ਮੁਲਾਜ਼ਮ ਨੇ ਉਹਨਾਂ ਨੂੰ ਵੀ ਦਿੱਤੇ ਨੇ। ਇਹ ਕਿਹਾ ਕਿ ਇਸ ਕਾਰਵਾਈ ਤੋਂ ਬਾਅਦ ਇੱਕ ਕਲੀਅਰ ਤੇ ਲਾਊਡ ਮੈਸੇਜ ਹੋਰ ਤਮਾਮ ਅਧਿਕਾਰੀਆਂ ਦੇ ਵਿੱਚ ਵੀ ਜਾਊਗਾ ਕਿ ਜਿਹੜੇ ਜਿਹੜੇ ਆਪਣੀ ਡਿਊਟੀ ਦੇ ਵਿੱਚ ਕੁਤਾਹੀ ਵਰਤਦੇ ਨੇ, ਸਵੇਰੇ ਆ ਕੇ ਹਾਜ਼ਰੀ ਤੇ ਪਿੱਛੋਂ ਦੀ ਗੈਰ ਹਾਜ਼ਰ ਹੋ ਜਾਂਦੇ ਨੇ, ਜੇ ਏਦਾਂ ਪਾਇਆ ਜਾਂਦਾ ਤਾਂ ਉਹਨਾਂ ਦੇ ਉੱਤੇ ਵੀ ਗਾਜ ਡਿੱਗਦੀ ਹੋਈ ਨਜ਼ਰ ਆਊਗੀ, ਉਹਨਾਂ ਦੇ ਉੱਤੇ ਵੀ ਐਕਸ਼ਨ ਜੋ ਹੈ ਉਹ ਬਣਦਾ ਹੋਇਆ ਪ੍ਰਿੰਸ ਨਜ਼ਰ ਆਊਗਾ। ਜੀ,
ਤਮਾਮ ਜਾਣਕਾਰੀ ਲਈ ਗਗਨ ਬਹੁਤ ਬਹੁਤ ਸ਼ੁਕਰੀਆ। ਤਾਂ ਵੱਡੀ ਖਬਰ ਦੇ ਰਿਹਾ ਤੁਹਾਨੂੰ, ਜੋ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਕਿ ਹੋਰ ਵੀ ਪੁਲਿਸ ਮੁਲਾਜ਼ਮਾਂ ਨੂੰ ਜਿਹੜੀ ਹੈ ਉਹ ਇਸ ਨੂੰ ਲੈ ਕੇ ਸਖਤ ਚੇਤਾਵਨੀ ਦੇ ਦਿੱਤੀ ਗਈ ਹੈ ਤਾਂ ਜੋ ਕੋਈ ਹੋਰ ਅਜਿਹੀ ਗਲਤੀ ਨਾ ਕਰੇ, ਕਿਉਂਕਿ ਸੀਐਮ ਭਗਵੰਤ ਮਾਨ ਹੋਰਾਂ ਦੇ ਵੱਲੋਂ ਆਦੇਸ਼ ਜਿਹੜੇ ਆ ਪਹਿਲਾਂ ਵੀ ਦਿੱਤੇ ਗਏ ਸੀ, ਜਿਹੜੇ ਸਰਕਾਰੀ ਨੌਕਰ ਜਿਹੜੇ ਬਾਹਰਲੇ ਮੁਲਕ ਲਗਾਤਾਰ ਜਾ ਰਹੇ ਨੇ ਔਰ ਉਹਨਾਂ ਨੂੰ ਬਿਲਕੁਲ ਵੀ ਇਸ ਚੀਜ਼ ਦੀ ਪਰਮਿਸ਼ਨ ਨਹੀਂ ਹੈ, ਹਾਲਾਂਕਿ ਹੈ ਪਰ ਛੁੱਟੀ ਲੈਣੀ ਪੈਂਦੀ ਹੈ ਸਪੈਸ਼ਲ ਖਾਸ ਤੌਰ ਤੇ, ਜਿਸ ਨੂੰ ਲੈ ਕੇ ਸੀਪੀ ਜਲੰਧਰ ਦੇ ਵੱਲੋਂ ਵੱਡਾ ਐਕਸ਼ਨ ਲਿਆ ਗਿਆ ਹੈ। ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ pro punjab tv ਤੇ ਇਸ ਵਕਤ ਦੀ ਵੱਡੀ ਖਬਰ ਦੇ ਰਹੇ ਹਾਂ।